Abohar ਦੇ ਪਿੰਡ ਬਕੈਣ ਵਿੱਚ ਇੱਕ 15 ਸਾਲ ਦੀ ਲੜਕੀ ਜਦੋਂ ਡਿੱਗੀ ਵਿੱਚੋਂ ਪਾਣੀ ਭਰਨ ਲੱਗੀ ਤਾਂ ਉਸ ਦਾ ਪੈਰ ਫਿਸਲ ਗਿਆ ਅਤੇ ਉਹ ਪਾਣੀ ਵਿੱਚ ਡੁੱਬ ਗਈ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਇਸ ਮੌਕੇ ਤੇ ਪਰਿਵਾਰ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ।
ਸਰ, ਬਕੈਨ ਵਾਲਾ ਪਿੰਡ ਹੈ ਇਹ। ਮੰਨ ਲਓ ਵੀ ਸਾਡੇ ਪਿੰਡ ਦੇ ਸਾਈਡ ਤੇ ਹਾਰ ਕਲੋਨੀ ਵੱਜਦੀ ਟਿੱਬਾ ਜੀ, ਉੱਥੇ ਰਹਿ ਰਹੇ ਆ ਖੇਤ 'ਚ।
ਹੂੰ ਹੂੰ
ਤੇ ਉੱਥੇ ਗੁੜੀਆ ਸ਼ਾਮ ਨੂੰ ਨਹਾਉਣ ਲੱਗੀ ਹੈ ਤੇ ਜਿੱਦਾਂ ਡਿੱਗੀ 'ਚੋਂ ਮੰਨ ਲਓ ਠੰਡਾ ਪਾਣੀ ਕੱਢਣ ਲੱਗੀ ਤੇ ਉਹ ਬਾਲਟੀ ਦੀ ਮੰਨ ਲਓ ਰੱਸੀ ਛੁੱਟ ਗਈ ਹੱਥ 'ਚੋਂ ਤੇ ਉਹ ਰੱਸੀ ਨੂੰ ਫੜਨ ਵਾਸਤੇ ਇਹਨਾਂ ਨੇ ਕੋਸ਼ਿਸ਼ ਕੀਤੀ ਤੇ ਆਪ ਵੀ ਡਿੱਗੀ 'ਚ ਡਿੱਗ ਗਏ।
ਹੂੰ ਹੂੰ
ਉਹਦੀ ਵਜ੍ਹਾ ਕਰਕੇ, ਡੁੱਬਣ ਕਰਕੇ ਇਹਨਾਂ ਦੀ ਮੌਤ ਹੋ ਗਈ।
ਅੱਛਾ, ਕਿਹੜੇ ਪਿੰਡ ਦੇ ਹੈਗੇ ਹੋ?
ਬਕੈਣ ਵਾਲੇ ਦੇ।
ਕੀ ਗੱਲ ਕੀ ਹੋਈ ਹੈ ਜੀ?
ਗੱਲ ਨਹਾਉਣ ਲੱਗਾ, ਪਾਣੀ ਕੱਢਦੀ ਸੀ ਡਿੱਗੀ ਚੋਂ।
ਅੱਛਾ।
ਗਰਮ ਪਾਣੀ ਤਾਂ ਰੱਖਿਆ ਹੀ ਬਾਥਰੂਮ 'ਚ, ਕੱਪੜੇ ਵੀ ਰੱਖੇ, ਜਦੋਂ ਠੰਡਾ ਪਾਣੀ ਕੱਢਣ ਲੱਗੀ ਤੇ ਵਿੱਚ ਹੀ ਜਾਵੇ ਡਿੱਗੀ 'ਚ, ਬਾਲਟੀ ਵੀ ਵਿੱਚ ਹੀ ਸੀਗੀ ਤੇ ਆਪ ਵੀ ਵਿੱਚ ਹੀ।
ਅੱਛਾ, ਮਤਲਬ ਡਿੱਗੀ 'ਚ ਬਾਲਟੀ ਵੀ ਡਿੱਗੀ।
ਹਾਂ, ਹਾਂਜੀ।
ਕਿਵੇਂ ਹੋਇਆ, ਕਿਵੇਂ ਇਹ ਹਾਦਸਾ, ਕੋਈ ਕਿਸ ਤਰ੍ਹਾਂ?
ਕੋਈ ਪਤਾ ਨਹੀਂ ਜੀ, ਮੈਂ ਤਾਂ ਕੰਮ ਤੇ ਸੀਗੀ।
ਅੱਛਾ।
ਮੈਂ ਤਾਂ ਬਾਅਦ ਹੀ ਲੇਟ ਆਈ ਹਾਂ, ਉਹ ਪਹਿਲਾਂ ਆ ਗਈ ਥੋੜ੍ਹੀ ਜਲਦੀ ਤੇ ਮੈਂ ਲੇਟ ਹੋ ਗਈ।
ਹੂੰ ਹੂੰ ਪਤੀ ਦਾ ਕੀ ਨਾਂ ਹੈ ਤੁਹਾਡੇ?
ਗੁਰਮੇਲ ਸਿੰਘ।
ਪਹਿਲੇ ਕਿੰਨੇ ਬੱਚੇ ਆ ਤੁਹਾਡੇ?
ਦੋ ਤਿੰਨ ਹੈ, ਦੋ ਮੁੰਡੇ ਤੇ ਇੱਕ ਗੁੜੀਆ ਹੈ।
ਗੁੱਡ। ਠੀਕ, ਮਤਲਬ ਰੱਸੀ ਖਿੱਚ ਰਹੀ ਸੀ, ਥੱਲੇ ਡਿੱਗ ਗਿਆ।
ਹਾਂ, ਖਿੱਚ ਰਹੀ ਸੀ ਪਾਣੀ ਜਦੋਂ ਠੰਡਾ ਕੱਢਣ ਲੱਗੀ ਨਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਹੋ ਗਈ ਸ਼ਾਮ 6 ਵਜੇ ਦੀ ਗੱਲ ਹੈ।
6 ਕੁ ਵਜੇ ਦੀ।
ਹਾਂ, 6 ਵਜੇ ਆਏ ਆ ਲੇਬਰ, ਆਉਣ ਸਾਰ ਹੀ ਮੁੰਡਾ ਪਾਣੀ ਗਰਮ ਕਰ ਰੱਖਾ, ਨਹਾਉਣ ਲੱਗ ਜਾਂਦੇ ਆ।
ਫਿਰ ਕਿਵੇਂ ਪਤਾ ਕਿਵੇਂ ਲੱਗਿਆ?
ਬਾਲਟੀ ਦੇਖ ਕੇ ਫਿਰ ਪੜਤਾਲ ਕੀਤੀ ਵੀ ਡਿੱਗੀ 'ਚ ਹੋਊਗੀ। ਕੋਲੇ ਗੁਆਂਢ ਪੁੱਛਿਆ ਵੀ ਕਿਤੇ ਜਾ ਨਾ ਵੜੀ ਹੋਵੇ।
ਅੱਛਾ।
ਤੇ ਕੋਲੇ ਗੁਆਂਢ ਵੀ ਹੈ ਨਹੀਂ ਸੀ। ਫਿਰ ਪੜਤਾਲ ਕੀਤੀ, ਬਾਲਟੀ ਵਿੱਚ ਹੋ ਸਕਦਾ ਵਿੱਚ ਵੀ ਡਿੱਗ ਸਕਦੀ ਹੈ।
ਫਿਰ ਕਿਵੇਂ ਕੱਢਿਆ ਉਹਨੂੰ, ਕਿਸ ਤਰ੍ਹਾਂ ਕੱਢਿਆ?
ਮੁੰਡੇ ਨੇ ਕੱਢਿਆ, ਕੋਈ ਬਾਹਰੋਂ ਮੁੰਡਾ, ਘਰਾਂ 'ਚ ਮੁੰਡਾ ਸੀਗਾ, ਉਹਨੇ ਕੱਢਿਆ ਵਿੱਚ ਵੜ ਕੇ।
ਹੂੰ ਅੱਛਾ, ਕਿੰਨੇ ਕੁ ਵਜੇ ਨਿਕਲਿਆ ਫਿਰ? 6 ਵਜੇ ਦੀ ਡਿੱਗੀ ਕਿੰਨੇ ਕੁ ਵਜੇ ਨਿਕਲੀ?
ਟਾਈਮ ਤਾਂ ਹੁਣ ਯਾਦ ਨਹੀਂ ਜੀ ਕਿੰਨੇ ਵਜੇ ਨਿਕਲੇ।
ਯਾਰ ਠੀਕ।
ਲੱਗ ਗਿਆ ਹੋਊਗਾ ਘੰਟਾ ਤਾਂ ਲੱਗ ਹੀ ਜਾਂਦਾ, ਉਹ ਬੰਦੇ ਇਕੱਠੇ ਵੀ ਹੋਏ, ਰੌਲਾ ਪਾਇਆ ਤਾਂ ਬੰਦੇ ਇਕੱਠੇ ਵੀ ਹੋਏ।
ਹੂੰ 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 ਠੀਕ।
ਘੰਟਾ ਕੁ ਲੱਗ ਹੀ ਸਕਦਾ।
ਕਿੰਨੀ ਕੁ ਡੂੰਘੀ ਡਿੱਗੀ ਸੀ?
ਡੂੰਘੀ ਹੈ 10-12 ਫੁੱਟ ਦੀ।
ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਪਰਿਵਾਰ ਬਿਆਨ ਲਿਖਾਏਗਾ, ਉਸ ਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਹੈੱਡ ਕਾਂਸਟੇਬਲ ਕੁਲਦੀਪ, ਥਾਣਾ ਖੂਹੀ ਖੇੜੇ ਤੋਂ ਆਏ। ਸਾਨੂੰ ਕੱਲ੍ਹ ਇੱਕ ਸਰਕਾਰੀ ਹਸਪੀਟਲ Abohar ਤੋਂ ਇੰਟੀਮੇਸ਼ਨ ਹੋਈ ਸੀ ਕਿ ਇੱਕ ਕੁੜੀ ਹੈਗਾ ਪੂਜਾ, ਜਿਹਦੀ ਪਾਣੀ 'ਚ ਡੁੱਬਣ ਕਰਕੇ ਮੌਤ ਹੋ ਗਈ ਹੈ। ਅੱਜ ਇੱਥੇ ਸਰਕਾਰੀ ਹਸਪੀਟਲ Abohar ਪਹੁੰਚੇ ਹਾਂ। ਉੱਥੇ ਕੁੜੀ ਪੂਜਾ ਦੇ ਵਾਰਸ ਭਗਵੰਤੀ ਨੇ ਆਪਣੀ ਸਟੇਟਮੈਂਟ ਦਰਜ ਕਰਾਈ ਹੈ ਕਿ ਘਰੇ ਪਾਣੀ ਵਾਲੀ ਡਿੱਗੀ ਸੀ, ਜਿਹਦੇ ਵਿੱਚ ਪਾਣੀ ਕੱਢ ਰਹੀ ਸੀ, ਕੁਦਰਤੀ ਤੇ ਅਚਾਨਕ ਪੈਰ ਤਿਲਕਣ ਕਰਕੇ ਉਹਦੀ ਡਿੱਗੀ 'ਚ ਡਿੱਗ ਪਈ ਸੀ, ਜਿਸ ਕਰਕੇ ਪਾਣੀ 'ਚ ਡੁੱਬਣ ਕਰਕੇ ਉਹਦੀ ਮੌਤ ਹੋਈ ਹੈ।
ਨਾਮ ਕੀ ਹੈ ਇਹਦਾ, ਪਿਤਾ ਦਾ ਕੀ ਨਾਮ ਹੈ?
ਪਿਤਾ ਦਾ ਨਾਮ ਗੁਰਮੇਲ ਸਿੰਘ ਹੈ।
ਕਿਹੜਾ ਪਿੰਡ ਕਿਹੜਾ ਜੀ?
ਪਿੰਡ ਬਕੈਣ ਵਾਲਾ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।